ਜਹਾਜ਼ ਪਰ ਤਾਂ ਗਿਰ ਗਏ ਰਹੇ।
ਅੱਛਾ।
ਮੈਂ ਅਫਸਰ ਕੇ ਲੱਗ ਗਿਆ ਗੱਲਾਂ ਮਾਰ, ਚੰਡੀਗੜ੍ਹ ਤੋਂ ਅਫਸਰ ਹੋਣਾ ਕੋਈ, ਗੱਲਾਂ ਮਾਰਨ ਲੱਗ ਗਿਆ।
ਹਾਂ, ਅੱਛਾ।
ਪੁੱਛ ਲਓ ਬੈਠਾ ਮੂੰਹ ਪਰ, ਸੱਚੀ ਗੱਲ ਦੱਸ, ਸੱਚੀ ਗੱਲ ਦੱਸੀ।
ਇਹ ਡੁਪਲੀਕੇਟ ਨੇ? ਇਹ ਤਾਂ ਕਹਿੰਦੇ ਮੈਂ ਭਰਤੀ ਨਹੀਂ ਹੋਇਆ।
ਮਜ਼ਾ ਹੋ ਗਿਆ।
ਭਰਤੀ ਇਹਨੂੰ ਰੱਖੂਗਾ ਕੌਣ? ਲੱਤਾਂ ਤਾਂ ਦੇਖ ਲਓ ਆਪਣੀਆਂ।
ਅੱਛਾ।
ਉਹ ਕਹਿੰਦੇ ਚੰਡੀਗੜ੍ਹ ਕਿਤੇ ਅਫਸਰ ਕੇ ਲੱਗ ਗਿਆ ਗੱਲਬਾਤ ਕਰਨ, ਜਹਾਜ਼ ਨੇ ਤਾਂ ਛੱਡਣਾ ਹੀ ਤੇ ਬਾਕੀ ਦਫਾ ਫੌਜੀ ਉਤਰ ਗਏ।
ਹਾਂ ਹਾਂ।
ਜਦ ਕਹਿੰਦਾ ਜਾ ਰਿਹਾ, ਕਹਿੰਦਾ ਮਸੀਹ ਤੱਕ, ਕਹਿੰਦਾ ਮੈਂ ਕਿਹਾ ਭੈਣ ਹੱਥ ਚੜ ਗਿਆ, ਮੈਂ ਹੱਥ ਦੇ ਰੱਸੇ ਹੀ ਛੱਡਤਾ।
ਹੂੰ।
ਸਾਰਾ ਅੱਠ ਦਿਨ ਅੱਠ ਦਿਨ ਬੈਠਾ ਰਿਹਾ ਫਿਰ।
ਆ ਕੁਰਸੀ ਉਰੇ ਲਿਆਓ।
ਤਕਲੀਫ ਮੰਨਦਾ ਮੈਂ ਕਿਸੇ ਤੋਂ ਨਾ ਨਾ ਇਹਦੇ ਨਾ ਨਾ ਇਹਦੇ ਮਸ਼ੀਨ ਪਈ ਵੀ ਕਿਤੇ ਹੋਰ ਨਾ ਸਿਆਪਾ ਪਾ ਦੇ।
ਉਹ ਆਓ ਤਾਂ ਸੀ ਫੌਜੀ ਫੌਜੀ ਮਿਲ ਕੇ ਵਧੀਆ ਕੁਛ। ਕਿਹੜੀ ਮਸ਼ੀਨ ਆ? ਗੋਲੀਆਂ ਵਾਲੀ?
ਨਾ ਪੇਸਮੇਕਰ।
ਇਹਦੇ ਵਾਲੀ ਟੈਗ ਵਾਲੀ।
ਅੱਛਾ
ਇਹਨੂੰ ਫਿਰ ਕਹਿੰਦੇ ਵੀ ਤੂੰ ਲੰਗਰ ਚ ਰਹਿ ਲੱਗਿਆ,
ਅੱਛਾ। ਲੰਗਰ।
ਆਪੇ ਦੱਸ ਦੇ ਬਾਈ ਪੁੱਤ ਬਈ।
ਇਹ ਗੱਲ ਤੇ ਇਹਨਾਂ ਨਾਲ ਹੋਈ ਹੋਣੀ ਹੈ।
ਉਹ ਤਾਂ ਕਹਿੰਦਾ ਕਹਿੰਦਾ ਜੇ ਉਹ ਜੀ ਗੱਲ ਹੋਈ, ਮੇਰਾ ਘਰ ਵੇਚ ਕੇ ਵੀ ਨਹੀਂ ਸਰੂਗਾ।
ਆਈ ਨਹੀਂ ਛੇੜਦੇ। ਇਹਦੇ ਘਰਦਿਆਂ ਨੇ ਕਿਹਾ, ਇਹਦੇ ਘਰਦਿਆਂ ਨੇ ਕਿਹਾ ਵਾ ਵੀ ਬਹੁਤਾ ਨਹੀਂ ਛੇੜ।
ਹਾਂ
ਫੌਜੀ ਤਾਂ ਡਰਦੇ ਨਹੀਂ ਹੁੰਦੇ, ਤੁਸੀਂ ਡਰੀ ਜਾਂਦੇ ਹੋ।
ਹਾਂ,
ਹੁਸ਼ਿਆਰ ਤਾਂ ਮੈਂ ਪਹਿਲਾਂ ਦੀ ਬਹੁਤ, ਕਬੱਡੀ ਕਬੱਡੀ ਫੁੱਟਬਾਲ। ਉਹ ਕਹਿੰਦਾ ਵੀ ਦੇਖ ਤਾਂ ਫੁੱਟਬਾਲ ਖਿਲਾ ਕੇ ਦੇਖ।
ਅੱਛਾ। ਹੂੰ
ਫੁੱਟਬਾਲ ਫੁੱਟਬਾਲ ਖੇਲੇ ਸਿਆਲ ਵਿੱਚ।
ਹੂੰ
ਕਹਿੰਦੇ ਯਾਰ ਹੱਦ ਹੋ ਗਈ, ਕਹਿੰਦੇ ਖਿਲਾਰਾਂ ਵੀ ਅਸੀਂ ਪਹੁੰਚੂਗੇ ਨੂੰ ਕਬੱਡੀ ਕਬੱਡੀ ਜਵਾਬ। ਉਹਨਾਂ ਨੇ ਭਾਈ ਮੋਹਰ ਲਾਤੀ, ਰਾਤ ਨੂੰ ਜਾਣਾ ਤਾਂ ਸਾਡੀ ਮਾਤਾ ਚਲੀ ਗਈ ਸਿਆਲ ਵਿੱਚ।
ਹੂੰ। ਅੱਛਾ।
ਨਾ ਭਾਈ ਮੈਂ ਨਹੀਂ ਆਪਣਾ ਪੁੱਤ ਭੇਜਣਾ, ਨਾ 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 ਨਾ।
ਗੋਡਾ ਪਵਾਨ ਨਾਲੋਂ ਤਾਂ ਐਂ ਠੀਕ ਸੀਗਾ।
ਪਵਾ ਲਿਆ ਇੱਕ, ਇੱਕ ਪਵਾ ਲਿਆ, ਇੱਕ ਰਹਿੰਦਾ।
ਗੋਡੇ ਨਾਲ ਹੀ ਹੌਲੀ ਹੈ ਵੈਸੇ ਤਾਂ, ਊਂ ਤੇਜ਼ ਹੈ।
ਹੂੰ, ਤੇਜ਼ ਕਿਆ ਬਸ ਫੁਕਰਾ ਕਰੀ ਜ਼ਿਆਦਾ ਇਹਦੇ।
ਲੈ ਗਿਆ।
ਮੈਂ ਟਾਈਮ ਪਾਸ ਕਰੀਦਾ।
ਤੁਸੀਂ ਸੁਣਾਓ ਗੱਲਾਂ ਦੋ ਚਾਰ ਮੈਨੂੰ।
ਨਾ ਮੈਂ ਤਾਂ ਕਿਹਾ, ਮੈਂ ਤਾਂ ਕਿਹਾ ਕਰਾਉਣੀ ਨਾ ਨਾ ਫੌਜੀ ਕਾੜੂ ਇਹਨੂੰ ਮਾਰ ਫੌਜੀ ਫੌਜੀ ਕਰ।
ਫੌਜੀ ਤੁਸੀਂ? ਹੋਰ ਰਿਟਾਇਰ ਹੋਏ ਹੋ?
ਮੈਂ ਕਿਹਾ ਹੈ ਨਹੀਂ, ਮੈਂ ਨਹੀਂ ਫੌਜੀ, ਅਸਲੀ ਫੌਜੀ ਆ ਬੈਠੇ ਨਹੀਂ ਪੁੱਛ, ਅੱਜ ਤਾਂ ਡੁਪਲੀਕੇਟ ਆ ਅਸਲੀ ਫੌਜੀ
ਹੋਰ ਅਸਲੀ ਫੌਜੀ ਤੁਸੀਂ ਹੋਈ? ਇਹ ਇਹ ਨਹੀਂ ਹੈਗੇ?
ਇਹ ਤਾਂ ਇਹਨੂੰ ਪੁੱਛੋ ਵੀ ਕਿਹੜਾ ਫੌਜੀ ਹੈ।
ਕਿਹੜਾ ਹੈ ਦੱਸੋ ਤਾਂ ਸਹੀ।
ਡੁਪਲੀਕੇਟ।
ਇੱਕ ਤਾਂ ਫਿਲਮ 'ਚ ਨਹੀਂ ਕਹਿੰਦੇ, ਕਹਿੰਦੇ ਤੁਹਾਡਾ ਦਾਦਾ ਫੌਜ ਫੌਜ 'ਚ ਸੀਗਾ, ਕਹਿੰਦੇ ਸ- ਉਹ ਤਾਂ ਲਾਂਗਰੀ ਸੀ ਕਹਿੰਦੇ, ਸਬਜ਼ੀ ਵੜਦਾ ਹੀ ਕਹਿੰਦੇ ਕੱਲੀ ਉਹ।
ਹਾਂ ਉਹੀ ਕੰਮ ਹੈ, ਉਹੀ ਉਹ ਆ ਹੈ।
ਹਾਂਜੀ।
ਜਹਾਜ਼ ਪਰ ਤਾਂ ਗਿਰ ਗਏ ਰਹੇ।
ਅੱਛਾ।
ਮੈਂ ਅਫਸਰ ਕੇ ਲੱਗ ਗਿਆ ਗੱਲਾਂ ਮਾਰ, ਚੰਡੀਗੜ੍ਹ ਤੋਂ ਅਫਸਰ ਹੋਣਾ ਕੋਈ, ਗੱਲਾਂ ਮਾਰਨ ਲੱਗ ਗਿਆ।
ਹਾਂ, ਅੱਛਾ।
ਪੁੱਛ ਲਓ ਬੈਠਾ ਮੂੰਹ ਪਰ, ਸੱਚੀ ਗੱਲ ਦੱਸ, ਸੱਚੀ ਗੱਲ ਦੱਸੀ। ਨਹੀਂ ਸੱਚੀ ਗੱਲ ਦੱਸੀ ਫਿਰ ਆਪ ਕਿਹਾ ਹੀ ਨਹੀਂ, ਆਪ ਦੱਸਿਆ।
ਛਾਲ ਮਾਰੀ ਹੋਣੀ ਆ ਉਹਨਾਂ ਨੇ।
ਨਹੀਂ ਨਹੀਂ ਜਹਾਜ਼ ਕਿਤੇ ਚਲੇ ਗਏ, ਆਪੇ ਦੱਸ ਦਿੰਦਾ ਕੇ ਸਾਨੂੰ ਧਰਮੀ ਗੱਲ ਹੈ, ਮੈਨੂੰ ਕੋਈ ਨਹੀਂ ਪਤਾ, ਮੈਂ ਨਹੀਂ ਝੂਠ ਬੋਲਦਾ, ਮੂੰਹ ਪਰ ਬੈਠਾ ਆਪਾਂ ਸਿੱਧੀ ਸੱਚੀ।
ਹਾਂ ਹਾਂ ਹਾਂ।
ਦਸ ਬੰਦੇ ਬੈਠੇ ਆ, ਪੁੱਛ ਰਿਹਾ, ਮੈਂ ਨਹੀਂ ਝੂਠ ਬੋਲਦਾ।
ਅੱਛਾ।
ਉਹ ਕਹਿੰਦੇ ਚੰਡੀਗੜ੍ਹ ਕਿਤੇ ਅਫਸਰ ਕੇ ਲੱਗ ਗਿਆ ਗੱਲਬਾਤ ਕਰਨ, ਜਹਾਜ਼ ਨੇ ਤਾਂ ਛੱਡਣਾ ਹੀ ਤੇ ਬਾਕੀ ਦਫਾ ਫੌਜੀ ਉਤਰ ਗਏ।
ਹਾਂ ਹਾਂ।
ਜਦ ਕਹਿੰਦਾ ਜਾ ਰਿਹਾ, ਕਹਿੰਦਾ ਮਸੀਹ ਤੱਕ, ਕਹਿੰਦਾ ਮੈਂ ਕਿਹਾ ਹੱਥ ਚੜ ਗਿਆ, ਮੈਂ ਹੱਥ ਦੇ ਰੱਸੇ ਹੀ ਛੱਡਤਾ।
ਹੂੰ।
ਸਾਰਾ ਅੱਠ ਦਿਨ ਅੱਠ ਦਿਨ ਬੈਠਾ ਰਿਹਾ ਫਿਰ, ਫਿਰ ਇਹਨੂੰ ਛੁੱਟੀ ਛੱਟੀ ਦਿੱਤੀ ਹੋਣੀ।
ਅੱਛਾ ਜੀ।
ਇਹਨੂੰ ਫਿਰ ਕਹਿੰਦੇ ਵੀ ਤੂੰ ਲੰਗਰ ਚ ਰਹਿ ਲੱਗਿਆ,
ਅੱਛਾ, ਲੰਗਰ।
ਆਪੇ ਦੱਸ ਦੇ ਬਾਈ ਪੁੱਤ
ਇਹ ਗੱਲ ਤੇ ਇਹਨਾਂ ਨਾਲ ਹੋਈ ਹੋਣੀ ਹੈ।
ਭਾਈ ਆਪੇ ਦੱਸਦਾ ਹੂੰ। ਮੈਂ ਤਾਂ ਗਿਆ ਨਹੀਂ, ਮੈਂ ਤਾਂ ਗਿਆ ਤਾਂ ਭਰਤੀ ਹੁਣ ਮੈਂ ਮੁੰਡਾ ਪਿੰਡ ਦੇ ਗਏ, ਸਾਡਾ ਬੁੜੀ ਲਿਆਈ ਤੀ, ਉਹ ਭਰਤੀ ਹੋ ਗਏ।
ਅੱਛਾ। ਅੱਛਾ।
ਲੱਤਾਂ ਇੱਕੋ ਹੀ ਰੱਖ ਦੇ, ਉਹ ਕਹਿੰਦੇ ਕਹਿੰਦੇ ਵੀ ਬੰਦਾ ਮਧਰਾ ਥੋੜਾ ਜਿਹਾ।
ਹੂੰ।
ਹੁਸ਼ਿਆਰ ਤਾਂ ਮੈਂ ਪਹਿਲਾਂ ਦੀ ਬਹੁਤ, ਕਬੱਡੀ ਕਬੱਡੀ ਫੁੱਟਬਾਲ। ਉਹ ਕਹਿੰਦਾ ਵੀ ਦੇਖ ਤਾਂ ਫੁੱਟਬਾਲ ਖਿਲਾ ਕੇ ਦੇਖ।
ਅੱਛਾ। ਹੂੰ।
ਫੁੱਟਬਾਲ ਫੁੱਟਬਾਲ ਖੇਲੇ ਸਿਆਲ ਵਿੱਚ।
ਹੂੰ।
ਉਹ ਕਹਿੰਦੇ ਯਾਰ ਹੱਦ ਹੋ ਗਈ, ਕਹਿੰਦੇ ਖਿਲਾਰਾਂ ਵੀ ਅਸੀਂ ਪਹੁੰਚੂਗੇ ਨੂੰ ਕੱਢ ਵੀ ਕਬੱਡੀ ਜਵਾ। ਉਹਨਾਂ ਨੇ ਵੀ ਭਾਈ ਮੋਹ ਲਾਤੀ, ਰਾਤ ਨੂੰ ਜਾਣਾ ਤਾਂ ਸਾਡੀ ਮਾਤਾ ਚਲੇ ਗਈ ਸਿਆਲ ਵਿੱਚ।
ਹੂੰ। ਅੱਛਾ।
ਨਾ ਭਾਈ ਮੈਂ ਨਹੀਂ ਆਪਣਾ ਪੁੱਤ ਭੇਜਣਾ, ਨਾ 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 ਨਾ। ਉਹ ਬਥੇਰਾ ਕਿਹਾ, ਕਹਿੰਦਾ ਮਾਤਾ, ਕਹਿੰਦਾ ਉਹ ਖੇਲਾਂ 'ਚ ਭੇਜ ਦੂੰਗਾ ਮੁੰਡੇ ਨੂੰ।
ਹੁਣ ਹੂੰ ਹੁਣ ਤਾਂ ਪੈਨਸ਼ਨਾਂ ਲੱਗੀਆਂ ਹੋਣੀਆਂ ਜੀ।
ਕੋਈ ਦੇਖ ਲੈ ਪੈਸਾ ਨਹੀਂ ਤਾਂ ਉਸ ਟਾਈਮ
ਕਿਹੜੇ ਸੰਨ ਦੀ ਗੱਲ ਹੈ?
ਕਿਸਮਤ ਮਾੜੀ। ਉੱਨੀ ਸੌ ਇਕਹੱਤਰ ਦੀ ਹੈ।
ਇਕਹੱਤਰ ਦੀ।
ਹੂੰ।
ਉਦੋਂ ਤਾਂ ਜੰਗ ਲੱਗੀ ਲੱਗੀ ਸੀ ਇਕਹੱਤਰ ਦੀ।
ਹੂੰ। ਹੈਲੋ,
ਕਿਹਦਾ ਫੋਨ ਹੈ? ਕੱਟ ਦੋ, ਕੋਈ ਨਹੀਂ।
ਉਹ ਖੜ ਜਾਓ, ਹਾਲੇ ਨਹੀਂ।
ਕੌਣ ਹੈ?
ਮੈਂ ਕਿਹਾ ਹਾਲੇ ਨਾ ਆਈ, ਮੈਂ ਫਿਰ ਦੱਸਦਾ ਤੈਨੂੰ।
ਮੇਰੀ ਤਾਂ ਗੱਲ ਕਰਾਓ।
ਨਾ ਨਾ, ਤੇਰੀ ਗੱਲ ਨਹੀਂ, ਹਾਲੇ ਨਾ ਆਈ।
ਕੌਣ ਹੈ? bhagwantman ਦਾ ਫੋਨ ਹੈ?
ਨਾ ਨਾ, ਉਹ ਮੈਂ ਕਿਹਾ ਫਿਰ ਦੱਸਦਾ, ਮੈਂ ਤੈਨੂੰ ਫੋਨ ਕਰਦਾ।
ਹੋਰ
ਉਹ ਤੈਨੂੰ ਆ ਜਾ ਟ੍ਰਾਂਸਫਰ ਕੋਲ ਨੂੰ ਫਿਰ
ਸਮਾਨ ਸਮੂਨ ਤਾਂ ਨਹੀਂ ਫੜਾਉਣਾ?
ਟ੍ਰਾਂਸਫਰ ਕੋਲ ਨੂੰ।
ਸਮਾਨ ਤਾਂ ਨਹੀਂ ਫੜਾਉਣਾ ਕੋਈ?
ਨਾ ਨਾ
ਹੈਲੋ, ਕੱਟਦਾ।
ਐ ਨਹੀਂ, ਮੈਂ ਕਿਹਾ ਕਰ ਫੋਨ ਕਰ। ਸਮਾਨ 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 ਵਾਲੇ ਬੰਦੇ ਨਹੀਂ ਅਸੀਂ।
ਠੀਕ ਹੈ। ਸੁਣਾਓ ਗੱਲ ਫਿਰ। ਛਾਲ ਮਾਰੀ, ਸੱਟ ਸੁੱਟ ਵੱਜੀ ਸੀ ਫਿਰ?
ਸੱਤ ਅੱਠ ਸੱਤ ਅੱਠ ਦਿਨ ਨਾ ਫਿਰ ਛੁੱਟ, ਪੈਰਾਸ਼ੂਟ ਖੁੱਲੀ ਨਹੀਂ।
ਸੱਟ ਤਾਂ ਨਹੀਂ ਵੱਜੀ ਫੌਜੀ ਸਾਹਿਬ ਪਹਿਲਾਂ? ਪੈਰਾਸ਼ੂਟ ਸੀ।
ਪੈਰਾਸ਼ੂਟ ਤਾਂ ਇੰਨੀ ਦੂਰ ਉੱਚੀ ਜਿਹੀ ਕਿੱਥਾਂ ਦੱਸਾਂ ਜਾਂਦਾ
ਇਹ ਡੁਪਲੀਕੇਟ ਹੈ ਪੂਰਾ।
ਇਹ ਡੁਪਲੀਕੇਟ ਨੇ। ਇਹ ਤਾਂ ਕਹਿੰਦੇ ਮੈਂ ਭਰਤੀ ਨਹੀਂ ਹੋਇਆ।
ਮਜ਼ਾ ਹੋ ਗਿਆ।
ਭਾਰਤੀ ਇਹਨੂੰ ਰੱਖੂਗਾ ਕੌਣ? ਲੱਤਾਂ ਤਾਂ ਦੇਖ ਲਓ ਆਪਣੀਆਂ।
ਆ ਖੁੰਡੇ ਤੇ ਜਾਂਦੇ ਆ।
ਤਾਂ ਹੀ ਤੈਨੂੰ ਕਿਹਾ, ਤਾਂ ਹੀ ਤੈਨੂੰ ਕਿਹਾ ਤਾਂ ਮੈਂ ਉਹਦੇ ਕਰਕੇ ਗਿਰ ਗਿਆ ਨਾ ਇਹ।
ਉਹ ਤਾਂ ਫੁੱਟਬਾਲ ਖੇਡਦੇ ਤਾਂ ਸੱਟ ਵੱਜ ਗਈ ਹੋਣੀ ਆ।
ਗਿਰ ਕੇ ਵੱਜੀ ਗਿਰ ਗਿਰ ਗਿਰ।
ਕੀ ਕੀ ਕਹਿੰਦੇ?
ਇੱਕ ਦੂਆ ਇੱਕ ਪਹਿ
ਇਹਨਾਂ ਇਹਨਾਂ ਨਾਲ ਕਰੀ ਗੱਲ।
ਐਚ ਐਮ ਟੀ ਟਰੈਕਟਰ ਚਲਾਉਂਦਾ ਉਹਨੂੰ ਕਹੀ ਜਾਂਦਾ ਅੱਗੇ ਲੈ ਕੇ ਆਏ ਜੋਰ ਨਾਲ ਮੋੜ।
ਇੱਕ ਤੈਨੂੰ ਇੱਕ ਤੈਨੂੰ ਇਹ ਪਹਿਲਵਾਨ ਦੀ ਹੈ ਵੀ ਇਹ ਪਹਿਲਵਾਨ ਦੀ ਗੱਲ ਦੱਸਦਾ ਬੈਠਾ ਆ ਲੱਗ ਗਿਆ ਘੁਲਣ, ਗਰਦਨ ਪਰ ਗੋਡਾ ਰੱਖ ਲਿਆ ਤਾਂ ਕਹੇ ਵੀ ਮੈਨੂੰ ਛੱਡ ਦਿਓ, ਕਹਿੰਦੇ ਤੈਨੂੰ ਘੁਲਣਾ ਸਿਖਾਉਣਾ। ਦੋ ਸੌ ਰੁਪਇਆ ਬੱਚਿਆਂ ਦਾ ਵੀ ਚੱਲ ਉਹ ਡਾਕਟਰ ਨੇ ਖਾ ਲਿਆ, ਵੱਧ ਲਿਆ ਤਾਂ ਆ ਦੇ ਲਾ, ਹੁਣ ਸੁਣ ਲਾ, ਤਿੰਨ
ਨਾ ਵੱਧ ਲੱਤੇ ਆ। ਹਾਂ,
ਐ ਤਾਂ ਇੱਕ ਦੂਜੇ ਤੇ ਤਵਾ ਲਾਈ ਜਾਇਆ ਕਰਦੇ, ਤੁਹਾਨੂੰ ਪਤਾ
ਚਾਰ ਸੌ ਬੱਟਾ
ਹਾਂ, ਇਹ
ਆ।
ਅਸੀਂ ਤਾਂ ਚਾਹੁੰਦੇ ਆ ਰੌਣਕ ਚਾਹੀਦੀ ਹੈ
ਆਦਤ ਹੈ ਸ਼ੁਰੂ ਤੋਂ ਹੀ।
ਹਾਂ, ਦੱਸ।
ਸਾਨੂੰ ਤੇ।
ਤੇਰਾ ਵੀਰ।
ਹੂੰ।
ਤਿੰਨ ਚਾਰ ਸੌ ਬੱਟਾ ਵਿਚਾਰ ਤਾਂ ਉਹ ਵੀ ਲੱਦ ਲਿਆ ਤਾ।
ਅੱਜ ਤਾਂ ਵੀਹ ਸਾਲ ਲਾਏ ਮੈਂ ਪੈਰਾਸ਼ੂਟ ਵਿੱਚ।
ਅੱਛਾ ਜੀ, ਠੀਕ ਹੈ।
ਹਾਂ, ਵੀਹ ਤਾਂ ਸੱਠ ਵਾਰੀ ਮੈਂ ਭਰਿਆ।
ਕਦੋਂ ਰਿਟਾਇਰ ਹੋਏ ਤੁਸੀਂ?
ਮੈਂ ਪਚਾਨਵੇਂ ਵਿੱਚ।
ਪਚਾਨਵੇਂ ਚ।
ਹੂੰ।
ਤੁਸੀਂ ਫਿਰ ਪਚਾਨਵੇਂ ਪਹਿਲਾਂ ਹੀ ਹੋ ਗਏ ਸੀਗੇ। ਉਸ ਤੋਂ ਪਹਿਲਾਂ ਕਿਹੜੀ ਜੰਗ 'ਚ ਸੀਗੇ ਤੁਸੀਂ? ਪੈਂਹਠ ਦੀ?
ਨਹੀਂ ਨਹੀਂ, ਪੈਂਹਠ ਦੀ ਜੰਗ ਨਹੀਂ।
ਪੈਂਹਠ ਦੀ ਜੰਗ 'ਚ ਨਹੀਂ, ਤੁਸੀਂ ਪਚਾਨਵੇਂ ਚ ਆ ਗਏ ਨਾ, ਪਚਾਨਵੇਂ ਚ ਆ ਗਏ।
ਨਾ। ਹੂੰ ਹੂੰ।
ਕਿੱਥੇ ਸੇਵਾ ਨਿਭਾਈ ਤੁਸੀਂ?
ਮੈਂ ਤਾਂ ਪੂਰੇ ਆਲ ਇੰਡੀਆ 'ਚ।
All India.
ਹਾਂ, ਬਾਕੀ ਉਹਨੂੰ ਪੁੱਛ ਲੈ।
ਬਾਕੀ ਉਹਨੂੰ ਪੁੱਛ ਲਓ ਕਿੱਥੇ ਨੂੰ ਆਈ ਸੇਵਾ।
ਤੁਸੀਂ ਨਿਭਾਈ ਕਿੱਥੇ? ਆਓ ਉਰੇ, ਇੱਥੇ ਬੈਠੀਏ ਦੋ ਮਿੰਟ।
ਮੈਂ ਤਕਲੀਫ ਮੰਨਦਾ ਮੈਂ
ਆ ਕੁਰਸੀ ਉਰੇ ਲਿਆਓ।
ਦੱਸ।
ਕਿਸੇ ਤੋਂ ਨਾ ਨਾ ਇਹਦੇ ਨਾ ਨਾ ਇਹਦੇ ਮਸ਼ੀਨ ਪਈ ਵੀ ਕਿਤੇ ਹੋਰ ਨਾ ਸਿਆਪਾ ਪਾ ਦੇ।
ਉਹ ਆਓ ਤਾਂ ਸੀ, ਫੌਜੀ ਫੌਜੀ ਮਿਲ ਕੇ ਵਧੀਆ ਕੁਛ।
ਕਿਹੜੀ ਮਸ਼ੀਨ ਆ? ਗੋਲੀਆਂ ਵਾਲੀ?
ਨਾ, ਪੇਸਮੇਕਰ।
ਇਹਦੇ ਵਾਲੀ ਟੈਗ ਵਾਲੀ।
ਅੱਛਾ।
ਐ ਨਹੀਂ ਉਹਨੂੰ ਭਜਾਉਂਦੇ ਸੀ ਭੈਣ ਚੋਦ।
ਅੱਛਾ।
ਉਹ ਜੀ ਗੱਲ ਹੋ ਗਈ ਖਿੱਚਣ ਦਾ ਇਹ ਐ ਨਹੀਂ ਛੇੜਦੇ।
ਉਹ ਤਾਂ ਕਹਿੰਦਾ ਕਹਿੰਦਾ ਜੇ ਉਹ ਜਿਹੀ ਗੱਲ ਹੋਈ, ਮੇਰਾ ਘਰ ਵੇਚ ਕੇ ਵੀ ਨਹੀਂ ਸਰੂਗਾ।
ਇਹਦੇ ਘਰਦਿਆਂ ਨੇ ਕਿਹਾ, ਇਹਦੇ ਘਰਦਿਆਂ ਨੇ ਕਿਹਾ ਵਾ ਵੀ ਬਹੁਤਾ ਨਹੀਂ ਛੇੜ।
ਹਾਂ
ਫੌਜੀ ਤਾਂ ਡਰਦੇ ਨਹੀਂ ਹੁੰਦੇ, ਤੁਸੀਂ ਡਰੀ ਜਾਂਦੇ ਹੋ।
ਹਾਂ।
ਇਹ ਡਰਨੇ ਵਾਲਾ ਬੰਦਾ ਹੀ ਹੈ।
ਇਹਦਾ ਦੁਸ਼ਮਣ ਨੂੰ ਕਹਿਤਾ ਹੋਣਾ ਵੀ ਤੇਰੇ ਗੋਲੀ ਨਾ ਮਾਰਾਂ ਕਿਤੇ, ਬਾਅਦ ਚ ਮੈਨੂੰ ਕੁਝ ਦੇਣਾ ਪੈ ਜੇ।
ਨਾ ਨਾ ਟੈਗ ਟੂਕ ਤੇ ਫਿਰ ਪਾਈ ਵੀ ਨਾ ਡੱਬੀ ਜੀ ਪੁੱਛ ਵੀ ਲੈ ਇਹਨੂੰ ਐ ਧੜਕਣ ਧੜਕਣ ਤੋਂ ਜ਼ਿਆਦਾ ਚੱਲਦਾ। ਅਸੀਂ ਧੱਕੇ ਦੀ ਜ਼ਰੂਰਤ
ਵਧੀਆ ਤੁਹਾਡਾ ਪਿੰਡ ਵੈਸੇ, ਇਹ ਤਾਂ ਵੈਸੇ ਹੀ ਖਬਰ ਜੀ ਤਾਂ।
ਇਹ ਕਿਆ ਕਰਨਾ, ਉਹਦਾ ਖੁਸ਼ ਰਹਿਣਾ।
ਮੈਂ ਤਾਂ ਆਉਂਦਾ ਰਹਿਣਾ ਇੱਥੇ, ਸ਼ੂਟਿੰਗਾਂ ਹੁੰਦੀਆਂ ਨਾ
ਹਾਂ, ਕਿੱਥੇ ਆ?
ਹੂੰ
ਜਦੋਂ ਕਈ ਕਲਾਕਾਰਾਂ ਦੀਆਂ, ਉਦੋਂ ਆਉਂਦਾ ਰਹਿਣਾ।
ਹੂੰ
ਇੱਕ ਵਨੀਤ ਖਾਨ ਮੁੰਡਾ, ਉਹਦੀ ਸ਼ੂਟਿੰਗ ਸੀਗੀ,
ਚੱਲ ਉੱਥੇ ਨੂੰ ਚੱਲ ਨਾ, ਮੈਂ ਆਇਆ ਤੇ ਲੱਗਿਆ ਤੁਹਾਨੂੰ
ਹੂੰ।
ਉਦੋਂ ਆਏ ਸੀ ਥੋੜੇ ਜਿਹੇ ਪਹਿਲਾਂ ਸਮਾਂ ਹੀ ਆਏ ਸੀਗੇ ਅਸੀਂ ਪਹਿਲਾਂ। ਆ ਗਿਆ ਫੋਨ ਤੁਹਾਨੂੰ ਫੇਰ।
ਹੋਰ ਕਿਆ ਗਿਆ।
ਕਿੱਥੇ ਮੋਟਰਸਾਈਕਲ ਤੇ ਜਾਣਾ?
ਹੋਰ ਤੁਰ ਕੇ ਨਹੀਂ ਜਾ ਸਕਦੇ, ਉਹ ਉਹ- ਉਹ ਗੋਡਾ ਪਾਇਆ ਵਾ ਨਾ।
ਅੱਛਾ।
ਹੂੰ।
ਬਾਰਾਂ ਸਾਲ ਮਰ
ਗੋਡਾ ਪਵਾਉਣ ਨਾਲੋਂ ਤਾਂ ਐਂ ਠੀਕ ਸੀਗਾ।
ਪਵਾ ਲਿਆ ਇੱਕ, ਇੱਕ ਪਵਾ ਲਿਆ, ਇੱਕ ਰਹਿੰਦਾ।
ਕਰਨਾ ਡਰਨਾ ਡਰ
ਗੋਡੇ ਨਾਲ ਹੀ ਹੌਲੀ ਹੈ ਵੈਸੇ ਤਾਂ, ਊਂ ਤੇਜ਼ ਆ।
ਹੂੰ। ਤੇਜ਼ ਕਿਆ ਕਿਉਂ ਬਸ
ਲੈ ਗਿਆ।
ਡਰਦਾ ਕਹਿੰਦੇ ਯਾਰ
ਫੁਕਰਾਗਿਰੀ ਜ਼ਿਆਦਾ ਇਹਦੇ 'ਚ।
ਟੀ ਵਾਲਿਆ
ਵਧੀਆ ਫੱਕਰ ਬੰਦੇ ਆ ਨਾ ਸਾਰੇ ਪਿੰਡ ਦੇ।
ਹੂੰ।
ਡਰਦਾ ਕਹਿੰਦੇ ਯਾਰ। ਹੁਣ ਚੱਕ ਲਈ ਬੇਗੀ ਬਾਈ।
ਯਾਰ ਉਹਦਾ ਲੇਡਾ ਫਲਾਇਆ ਪਿਆ ਫੌਜੀ ਫੌਜੀ ਕਹਿ ਕੇ।
ਬੋਲੋ।
ਭੈਣ ਚੋ ਕਿਤੇ ਜੇ ਤਾਂ ਕਿਤੇ ਗਿਆ ਹੋਵੇ ਫਿਰ ਤਾਂ ਬੰਦਾ ਕਹੇ ਵੀ
ਹਾਂਜੀ,
ਨਾ ਕਹਿੰਦਾ ਗਿਆ ਸੀ ਮੈਂ ਮੁੜ ਆਇਆ।
ਉਹ ਪੀਲਾ ਬਿੱਲਾ
ਕਿੱਥੇ ਗਿਆ, ਕਿਤੇ ਨਹੀਂ ਗਿਆ।
ਕਹਿੰਦੇ ਫੁੱਟਬਾਲ ਖੜਾ ਕੇ ਕੱਢਤਾ ਬਾਹਰ, ਕਹਿੰਦੇ ਜਾ ਕਹਿੰਦੇ।
ਲਾ ਰਹਿਣ ਦੇ ਯਾਰ, ਪੁੱਛ ਲੈ ਇਹਨਾਂ ਨੂੰ, ਪੁੱਛ ਲੈ, ਮੇਰੇ ਪਿੰਡ ਦੇ ਹੀ ਆ।
ਪੀਲਾ ਬਿੱਲਾ ਬੱਲੀਆਂ ਮੈਂ ਪੀਣਾ ਮੈਂ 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 ਪੀਣਾ।
ਅੱਛਾ, ਇਹ ਤਾਂ ਛੋਟੇ ਹੋਣੇ ਉਸ ਵੇਲੇ ਦੇ।
ਹਾਂ, ਪੁੱਛ, ਪ- ਪਤਾ ਇਹਨਾਂ ਨੂੰ ਸਾਰਾ। ਕਦੇ ਗਿਆ ਫੌਜ ਵਿੱਚ? ਕਹਿੰਦਾ ਮੈਨੂੰ ਫੌਜ ਵਿੱਚ ਕੱਢਤਾ, ਕਹਿੰਦਾ ਮੈਂ ਫੁੱਟਬਾਲ ਖੇਡਦਾ ਵਾ।
ਫੁੱਟਬਾਲ ਫੌਜ ਮਾ ਖੇਲਦਾ ਹੋਣਾ ਅਗਲਾ।
ਹਾਂ, ਉਹ ਕੌਣ ਆ? ਕਾ- ਉਹ
ਤਾਂ ਹੀ ਤਾਂ ਗੋਡੇ ਵੀ ਗਏ ਹੋਏ ਅਗਲੇ ਦੇ।
ਚੱਲ
ਲੈ, ਕਦੇ ਮੂੰਹ ਵੀ ਦੇਖਿਆ?
ਫੁੱਟਬਾਲ ਖੇਡਦੇ।
ਮੈਂ ਕਹਿੰਦਾ ਮੈਂ ਪੀਣਾ ਬੱਟੀ ਆਪਣੇ
ਹੂੰ ਹੂੰ ਭੁੱਲਦਾ ਵੀ।
ਦੇਖਾ ਮੈਂ ਹਾਂ ਦਵਾਈ ਥੋੜਾ ਕੰਮ ਪਿਆ ਵਾ, ਦਵਾਈ ਲੈਣੀ
ਇੱਥੇ ਇੱਥੇ ਮਾੜਾ ਮੋਟਾ ਘੁਲਦਾ ਤਾਂ।
ਅੱਛਾ,
ਫਿਰ ਮਾੜਾ ਮੋਟਾ ਘੁੰਮ ਲੈਂਦਾ, ਮਿਲ ਜਾਂਦਾ ਸ਼ਾਮ ਨੂੰ ਵਧੀਆ ਪਊਏ ਜੋਗੇ ਪੈਸੇ।
ਹਾਂ, ਉਹ ਹਾਂ, ਇਕੱਠੇ ਕਰਦਾ ਰਹਿੰਦਾ, ਕਿਤੇ ਪਊਆ ਮਿਲੇਗਾ ਤੇ ਉਹ ਮਿਲੇ, ਦੇਖਦਾ ਹੀ ਰਹਿੰਦਾ ਉਹ।
ਨਹੀਂ ਬੱਟੀ
ਟਾਈਮ ਪਾਸ ਕਰਦੇ ਆ।
ਮੈਂ ਤਾਂ ਹੀ ਉਹ ਉਹ ਕਰਿਆ ਤਾ।
ਹੂੰ।
ਉਹਦੇ ਬਾਰਾਂ ਚ ਕੀ ਆ ਬਣਾਣੇ ਖਾਤਰ
ਬਣ ਜਾਣੀ ਸੀ ਮੇਰੀ ਬਣਦਾ
ਹੋਰ
ਹੁਣ ਫਿਰ ਤੁਹਾਡੀ ਪੈਨਸ਼ਨ ਲੱਗੀ ਹੋਈ ਹੈ ਕਿ ਨਹੀਂ?
ਤਾਂ ਬਾਰਾਂ ਨਹੀਂ ਦਾ ਬਣਦਾ।
ਹੋਰ
ਕਿੰਨੀ ਪੈਨਸ਼ਨ ਆਉਂਦੀ ਹੈ?
ਇੱਲੇ ਬਾਰਾਂ।
ਮੈਨੂੰ ਪਤਾ ਛੱਤੀ ਹਜ਼ਾਰ ਰੁਪਇਆ।
ਛੱਤੀ ਹਜ਼ਾਰ ਰੁਪਇਆ
ਹਾਂ,
ਰਿਟਾਇਰਮੈਂਟ ਤੇ।
ਉਸ ਟਾਈਮ ਦਾ ਤਨਖਾਹ ਹੀ ਘੱਟ ਤੀ ਨਾ।
ਤਨਖਾਹ।
ਨੱਬੇ ਹਜ਼ਾਰ ਰੁਪਇਆ ਮਿਲਿਆ।
ਅੱਛਾ।
ਹੂੰ।
ਵੀ ਲੜਾ ਨੱਬੇ ਹਜ਼ਾਰ ਜੀ।
ਹਾਂ, ਨੱਬੇ ਤਨਖਾਹ ਦੋ ਸੌ ਪਝੱਤਰ ਰੁਪਏ ਤਨਖਾਹ ਸੀ।
ਟਾਈਮ ਨਾ ਤੇਰਾ।
ਅੱਛਾ।
ਜਦ ਮੈਂ ਰਿਟਾਇਰ ਹੋਇਆ ਜਦ ਬੱਤੀ ਸੌ ਰੁਪਏ ਤਨਖਾਹ ਸੀ।
ਬਾਰਾਂ।
ਅੱਛਾ, ਪੈਨਸ਼ਨ ਵਧੀ ਨਹੀਂ ਅਜੇ ਤੱਕ ਕੋਈ?
ਹੂੰ। ਬਥੇਰੀ ਵੱਧਦੀ ਰਹਿੰਦੀ, ਛੇ ਮਹੀਨੇ ਬਾਅਦ ਵੱਧ ਜਾਂਦੀ।
ਹੂੰ।